ਯਾਰ ਨਿਬੜ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ ਕੱਬਰ ਵੱਛਾ। ਤੇ ਕੱਬਰ ਵੱਛੇ ਪਿੰਡ ਤੋਂ ਜਦੋਂ ਆਪਾਂ ਐਨ ਕਲਾਸਾਂ ਵਾਲੇ ਪਾਸੇ ਨੂੰ ਪੈਰ ਹੀ ਪੱਟਣਾ ਉਹਨਾਂ ਲਾਂਘ ਹੀ ਪੱਟਣੀ ਆ, ਜਮਾਂ ਮੋੜ ਮੁੜਦੇ ਆ ਸਰ ਗੁੱਠ ਦੇ ਉੱਤੇ ਜਮਾਂ ਬਿਲਕੁਲ ਬਾਈ ਦਾ ਘਰ ਆ ਮਿੱਤਰੋ। ਮੱਛਰਦਾਨੀ ਲੱਗੀ ਮਿਲ ਜੂਗੀ ਤੁਹਾਨੂੰ, ਬਸ ਨਿਸ਼ਾਨੀ ਇਹ ਆ ਵੀ ਮੱਛਰਦਾਨੀ ਦੇ ਘਰੇ ਬਸ ਗੁੱਠ ਦੇ ਉੱਤੇ ਜਮਾਂ। ਕਿਹੜੇ ਹੱਥ? ਡਰਾਈਵਰ ਸਾਈਡ। ਜਦੋਂ ਤੁਸੀਂ ਕੱਬਰ ਵਾਲੇ ਕੱਬਰ ਵੱਛੇ ਵਾਲੇ ਪਾਸਿਓਂ ਆ ਕੇ ਕਲਾਸਾਂ ਨੂੰ ਮੁੜੋਗੇ ਤਾਂ ਡਰਾਈਵਰ ਸਾਈਡ ਹੀ, ਤੇ ਜੇ ਤੁਸੀਂ ਕਲਾਸਾਂ ਤੋਂ ਆ ਕੇ ਮਿੱਤਰੋ ਫਿਰ ਮੁੜੋਗੇ ਕੱਬਰ ਵੱਛੇ ਵਾਲੀ ਸਾਈਡ ਨੂੰ ਤਾਂ ਫਿਰ ਵੀ ਫਿਰ ਆ ਜੂਗੀ ਕਨੈਕਟਰ ਸਾਈਡ। ਠੀਕ ਹੈ ਜੀ। ਤੇ ਬਾਈ ਦਾ ਕੀ ਨਾਮ ਆ, ਕਿਹੜੇ ਘਰੇ ਮੈਂਹ ਖੜੀ ਆ ਕਿ ਮਿੱਤਰੋ ਨੀਲੀ ਰਾਵੀ ਚ ਪੈਂਦੀ ਆ ਕਰਮਾਂ ਵਾਲੀ, ਗ੍ਰੈਡਰ ਮੱਝਾਂ ਦੇ ਵਿੱਚ ਕਹਿੰਦਾ ਥਣ ਦੇ ਵੇਖ ਲਓ ਚੰਗੀ ਆ, ਕੱਚੀ ਜ਼ਰੂਰ ਆ। ਆਜੋ ਕਰਦੇ ਬਾਈ ਦੇ ਨਾਲ ਆਪਾਂ ਗੱਲਬਾਤ ਸਾਰੀ। ਮਿੱਤਰੋ ਬਾਈ ਯਾਰ ਕੈਮਰੇ ਦੇ ਅੱਗੇ ਨਹੀਂ ਆਉਣਾ ਯਾਰ, ਮੈਨੂੰ ਲੱਗਦੀ ਆ ਸੰਗ ਦੇ ਸਾਬੇ ਆਪਾਂ ਗੱਲਬਾਤ ਇੰਝ ਹੀ ਕਰ। ਬਾਈ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਜੀ,
ਸਿਹਤਾਂ ਪਰਿਵਾਰ ਚੜ੍ਹਦੀ ਕਲਾ 'ਚ?
ਬਹੁਤ ਵਧੀਆ ਜੀ।
ਚਲੋ ਸ਼ੁਕਰ ਆ ਰੱਬ ਦਾ। ਕਿੰਨੇ ਦਿਨ ਲੈਂਦੀ ਮੈਂਹ ਬਾਈ?
ਬਾ ਪੰਜ ਚਾਰ ਦਿਨ ਲਊ ਯਾਰ।
ਪੰਜ ਚਾਰ ਦਿਨ ਹੀ ਲਊਗੀ, ਤਿਆਰੀ 'ਚ ਹੀ ਹੈ ਹਨਾ।
ਹਾਂਜੀ,
ਤੇ ਦੋ ਲੇਵਾ ਲੂਆ ਫਿਰ ਮੌਕੇ ਦੀ ਤਿਆਰ ਕਰਦੀ।
ਜਮਾਂ ਮੌਕੇ ਤੇ ਕਰਦੀ।
ਇਹ ਕਈ ਮਈਆਂ ਦਾ ਹੁੰਦਾ ਬਲੱਡ ਹੀ ਇਹੋ ਜਿਹਾ ਹੁੰਦਾ ਬਾਈ ਹਨਾ।
ਹੂੰ ਹਾਂਜੀ।
ਸੂਆ ਕਿੰਨਵਾਂ ਸੂੰਦੀ ਪਈ ਹੈ?
ਤੀਜਾ ਬਾਈ ਜੀ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਦੁੱਧ ਕਿੰਨਾ ਚੋਂਦਾ ਰਿਹਾ ਬਾਈ ਪਿਛਲੇ ਸੂਏ?
ਸੀਗਾ ਯਾਰ ਬਾਰਾਂ ਕੁ ਲੀਟਰ ਤੇਰਾ।
ਬਾਰਾਂ ਲੀਟਰ ਦੇ ਦੁੱਧ ਆਸੇ ਪਾਸੇ ਚੋਂਦੇ ਰਹੇ। ਠੀਕ ਹੈ।
ਹਾਂਜੀ, ਬਹੁਤ ਵਧੀਆ ਜੀ।
ਚੋਣ ਚਾਣ ਚੰਗਾ ਲੱਗਿਆ ਬਾਈ? ਸੀਲ ਆ ਕੋਈ ਘਰੇ ਰੱਖਣਾ?
ਹਾਂਜੀ, ਬਹੁਤ ਵਧੀਆ।
ਮੈਂ ਵੈਸੇ ਹੀ ਦੱਸਦੀ ਸੀਲ ਆ ਹਨਾ।
ਹਾਂਜੀ।
ਹਾਂ। ਅੱਛਾ ਬਾਈ ਰੇਟ ਕੀ ਰਹੂਗਾ ਇਹਦਾ ਬਾਈ?
ਇੱਕ ਲੱਖ ਪੱਚੀ ਹਜ਼ਾਰ ਜੀ।
ਇੱਕ ਲੱਖ ਪੱਚੀ ਹਜ਼ਾਰ ਰੁਪਇਆ ਰੇਟ, ਮਾਣ ਤਾਣ ਹੋ ਜਾਊਗਾ ਵਿੱਚੋਂ ਬਾਈ?
ਹਾਂਜੀ।
ਐਤਕੀ ਫਿਰ ਇਹ ਟੀਕਾ ਭਰਾਇਆ ਹੋਇਆ ਕਿ ਸਾਹਣ ਤੋਂ ਕ੍ਰੋਸ ਆ?
ਸਾਹਨ ਤੋਂ ਕ੍ਰੋਸ ਜੀ।
ਠੀਕ ਹੈ ਬਾਈ, ਘਰੇ ਰੱਖਣ ਨਾਲ ਲੈ ਜੇ ਕੋਈ ਲਾਂਭਾ ਤਾਂ ਨਹੀਂ ਆਉਂਦਾ ਹਨਾ?
ਨਾ ਨਾ, ਕੋਈ ਨਹੀਂ।
ਠੀਕ ਹੈ। ਲੈ ਬਾਈ ਮਿੱਤਰ ਤੋਰ ਦਿਓ ਬਾਈ, ਖੋਲ ਦੀ ਮਾੜਾ ਜਿਹਾ।
ਠੀਕ ਹੈ ਜੀ।
ਲੈ ਵੀ ਮਿੱਤਰੋ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਕੀਮਤ ਆ ਇਹਦੀ ਕਰਮ ਵਾਲੀ ਦੀ। ਤੀਜਾ ਸੂਆ ਇਹਨੇ ਸੂਣਾ ਵਾ ਮਿੱਤਰੋ। ਸੂਣ ਦੇ ਵਿੱਚ ਦਿਨ ਹਜੇ ਟੌਰਾਂ ਨਾਲ ਮੇਰੇ ਹਿਸਾਬ ਦੇ ਨਾਲ ਬਾਈਆਂ ਦਾ ਵੀ ਪੰਜ ਸੱਤ ਦਿਨ ਇਹਨੇ ਲੈ ਜਾਣੇ, ਲੈ ਵੀ ਜਾਊਗੀ। ਮੈਂ ਥੱਲੋਂ ਥੱਲੋਂ ਡਾਢੀ ਚੰਗੀ ਆ, ਬਣਦੀ ਬਣਾਉਂਦੀ ਆਉਂਦੀ ਬਹੁਤ ਸੋਹਣੀ, ਇਹਨੇ ਤਿਆਰੀ ਕਰ ਲੈਣੀ ਹੈ ਮੌਕੇ ਤੇ ਮਿੱਤਰੋ। ਲੇਵਾ ਚੰਗਾ ਬਣੂਗਾ ਕਿਉਂਕਿ ਹਜੇ ਮੈਂਹ ਕੱਚੀ ਆ ਪੰਜ ਤੋਂ ਸੱਤ ਦਿਨਾਂ ਦੀ। ਹੂੰ ਲੈ ਆ ਬਈ ਮੋੜ ਲਿਆ। ਸੋਹਣਾ ਲੇਵਾ ਲੱਗਾ ਹੋਇਆ, ਜਿੰਨਾ ਵੀ ਮਰਜ਼ੀ ਦੇਖ ਸਕਦੇ ਮਿੱਤਰੋ ਤੁਸੀਂ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਹਾਂਜੀ ਲਿਆ ਬਾਈ ਮੋੜ ਲਿਓ ਜੀ। ਹੂੰ ਐ ਨੂੰ ਲੈ ਜੀ ਬਈ ਇੱਕ ਵਾਰੀ ਹੋਰ ਮਾੜੀ ਜੀ, ਇੱਥੋਂ ਲੰਘ ਜੂਗੀ।
ਹੂੰ ਮਾੜਾ ਜਿਹਾ ਨੂੰ ਕਰ ਲਓ,
ਹੂੰ ਆ ਜਾ ਪੁੱਤ, ਆ ਜਾ, ਆ ਜਾ, ਆ ਜਾ ਲਾਡੀ, ਆ ਜਾ, ਆ ਜਾ ਏ। ਆ ਲੈ, ਭੱਜ ਗਈ। ਇੱਥੇ ਠੀਕ ਹੈ। ਹਾਂ ਲਿਆ ਬਈ ਮੋੜ ਲਿਆ। ਸੋਹਣੀ ਤਿਆਰੀ ਆ ਯਾਰ ਜਿੰਨੀ ਹੈਗੀ ਆ, ਕੋਈ ਮਾੜੀ ਮੈਂ ਨਹੀਂ ਕਹਿ ਸਕਦੇ ਤੁਸੀਂ ਆ ਕੇ।
ਮਾੜਾ ਹੈਂਡਲ ਜਿਹਾ ਘੁਮਾ ਲਿਆ ਇਹਦਾ।
ਇਹ ਨਹੀਂ ਹੈਗਾ ਵੀ ਕੋਈ ਭਰਾ ਨਿੰਦ ਜੂਗਾ ਬਈ, ਲੈਣੀ ਤਾਂ ਨਾ ਲੈਣੀ ਉਹ ਪੈਸੇ ਦੀ ਗੱਲ ਆ ਹਨਾ। ਕਰਦੇ ਇਹਨੂੰ ਮਾੜਾ ਹੈਂਡਲ ਇਹਦਾ, ਮੈਂ ਲੰਘ ਹੀ ਜਾਣਾ, ਲੰਘ ਜਾਣਾ।
ਹੂੰ ਹਾਂ, ਲੈ ਬਾਈ ਇੱਥੇ ਖਿਲਾਰੀ ਹੁਣ ਅੰਦਰ ਲੇਵਾ ਵਿਖਾ ਦੀ ਆ। ਵੇਖੋ ਮਿੱਤਰੋ, ਥਣ ਲੇਵਾ ਕਰਮ ਵਾਲੇ ਦਾ ਤੁਸੀਂ ਚੈੱਕ ਕਰ ਲਓ, ਕੋਈ ਵੀ ਹੱਥ ਤਰਾ ਹੈ ਨਹੀਂ ਯਾਰ, ਗੱਲ ਖਤਮ। ਬੈਣ ਓਕੇ ਦੀ ਰਿਪੋਰਟ ਆ, ਹੌਲੀ ਹੌਲੀ ਨਿਖਰ ਜਾਣਾ ਨੇ, ਹਜੇ ਦਿਨ ਪਏ ਹੋਏ ਆ ਮਿੱਤਰੋ। ਕੋਠੇ ਦੇ ਨਾਲ ਧਾਰ ਲਾਊਗੀ ਬਈ। ਓਕੇ ਆ ਜਾਵਾਂ। ਪੁੜਾ ਪਾੜਾ ਮੈਂ ਦਾ ਬਹੁਤ ਚੰਗੀ ਆ, ਵੀ ਸ਼ੇਪ ਦੇ ਵਿੱਚ ਇਹਦੀ ਜਿਹੜੀ ਬਾਡੀ ਬਣਤਰ ਕੱਟ ਆ, ਉੱਤੋਂ ਮਿੱਤਰ ਰੀੜ੍ਹ ਦੀ ਹੱਡੀ ਦਾ ਗੰਗਰੋਟ ਦੇ ਵਿੱਚ, ਔਰ ਤਾਂ ਧੌਣ ਆ ਜਿਹੜੀ ਉਹ ਮੰਨ ਲਓ ਜਿਵੇਂ ਕਹਿ ਦਿੰਦੇ ਆਪਾਂ ਗੋਲ ਮਟੋਲ, ਸਮੁੰਦਰ ਘੱਟ ਲੰਮੀ ਘੱਟ, ਉਸੇ ਤਰ੍ਹਾਂ ਦੀ ਗ੍ਰੈਡਡ ਮਈਆਂ ਵਾਲਾ ਪੇਟ ਭਾਰਾ, ਨੀਲੀ ਰਾਵੀ ਦਾ ਪੱਖ ਚੰਗਾ ਇਹਦੇ ਵਿੱਚ। ਸਾਰੇ ਲੇਵਾ ਜਿਹੜਾ ਪੰਜਾਂ ਸੱਤਾਂ ਦਿਨਾਂ ਦੀ, ਕਿਉਂਕਿ ਮੈਂ ਨੇ ਪੁੜਾ ਨਹੀਂ ਹਜੇ ਉੱਤੋਂ ਢਿੱਲਾ ਕੀਤਾ, ਦੇਖ ਸਕਦੇ ਹੋ ਤੁਸੀਂ, ਪੁੜਾ ਜਮਾਂ ਨਹੀਂ ਹਜੇ ਸੱਟਿਆ ਮੈਂ ਨੇ ਕਰਮ ਵਾਲੇ ਨੇ, ਵਧੀਆ ਮੈਂ ਨੇ ਨਿਖਰ ਜਾਣਾ। ਨੰਬਰ ਬਾਈ ਕਿੰਨਾ ਆ ਗਿਆ ਆਪਣਾ?
ਅਠਾਨਵੇਂ ਇੱਕ ਸਤਵੰਜਾ ਤਿਹੱਤਰ ਤਿੰਨ ਚੁਰੰਜਾ।
ਜੀ। ਇੱਕ ਵਾਰੀ ਹੋਰ ਆਉਣ ਦਿਓ ਜੀ।
ਅਠਾਨਵੇਂ ਇੱਕ ਸਤਵੰਜਾ
ਅਠਾਨਵੇਂ ਇੱਕ ਸਤਵੰਜਾ ਤਿਹੱਤਰ ਤਿੰਨ ਚੁਰੰਜਾ।
ਤਿਹੱਤਰ ਤਿੰਨ ਚੁਰੰਜਾ। ਚੁਰੰਜਾ।
ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ। ਕੈਂਪ ਪਿੰਡ ਕੱਬਰ ਬੱਚਾ, ਮੋੜ ਕਲਾਸ।